ਮੈਂ ਹੁਣ ਕਿਹੜੇ ਪਾਸੇ ਜਾਊਂਗਾ? ਮੈਨੂੰ 17 ਤਰੀਕ ਨੂੰ ਟਰਮੀਨੇਟ ਕਰਤਾ, ਕਿਉਂਕਿ ਅਸੀਂ ਆਪਣੇ ਹੱਕ ਮੰਗਣ ਲੱਗੇ ਇਹਨਾਂ ਕੰਪਨੀ ਕੋਲ। ਸਾਡਾ ਕੋਈ ਇਹਨਾਂ ਨਾਲ ਨਿੱਜੀ ਵੈਰ ਨਹੀਂ ਹੈਗਾ, ਅਸੀਂ ਕੋਈ ਜ਼ਮੀਨ ਨਹੀਂ ਵੰਡਣੀ ਇਹਨਾਂ ਨਾਲ।
108 ਐਂਬੂਲੈਂਸ ਪਿਛਲੇ ਕੁਝ ਸਮੇਂ ਤੋਂ ਵਿਵਾਦਾਂ 'ਚ ਘਿਰੀ ਹੋਈ ਹੈ, ਕਦੇ ਐਂਬੂਲੈਂਸਾਂ ਦੀ ਘਟੀਆ ਹਾਲਤ ਨੂੰ ਲੈ ਕੇ ਅਤੇ ਕਦੇ ਐਂਬੂਲੈਂਸ ਮੁਲਾਜ਼ਮਾਂ ਨਾਲ ਹੁੰਦੀ ਕਥਿਤ ਧੱਕੇਸ਼ਾਹੀ ਨੂੰ ਲੈ ਕੇ, ਜਿਸ ਖਿਲਾਫ 108 ਐਂਬੂਲੈਂਸ ਕਰਮਚਾਰੀ ਮੋਹਾਲੀ 'ਚ ਕਰੀਬ 34 ਦਿਨ ਤੋਂ ਹੜਤਾਲ ਤੇ ਬੈਠੇ ਨੇ। ਪਰ ਹੁਣ ਕੰਪਨੀ ਇਹਨਾਂ ਮੁਲਾਜ਼ਮਾਂ ਨੂੰ ਅੱਖੋਂ ਪਰੋਖੇ ਕਰਕੇ ਨਵੇਂ ਮੁਲਾਜ਼ਮਾਂ ਨੂੰ ਭਰਤੀ ਕਰਨ ਲੱਗੀ ਹੈ, ਜਿਸ ਦਾ ਕਿ ਯੂਨੀਅਨ ਮੈਂਬਰਾਂ ਨੇ ਵਿਰੋਧ ਕੀਤਾ ਹੈ।
ਮੈਂ ਹੁਣ ਕਿਹੜੇ ਪਾਸੇ ਜਾਊਂਗਾ? ਮੈਨੂੰ 17 ਤਰੀਕ ਨੂੰ ਟਰਮੀਨੇਟ ਕਰਤਾ, ਕਿਉਂਕਿ ਅਸੀਂ ਆਪਣੇ ਹੱਕ ਮੰਗਣ ਲੱਗੇ ਇਹਨਾਂ ਕੰਪਨੀ ਕੋਲ। ਸਾਡਾ ਕੋਈ ਇਹਨਾਂ ਨਾਲ ਨਿੱਜੀ ਵੈਰ ਨਹੀਂ ਹੈਗਾ, ਅਸੀਂ ਕੋਈ ਜ਼ਮੀਨ ਨਹੀਂ ਵੰਡਣੀ ਇਹਨਾਂ ਨਾਲ। ਹੱਕ ਮੰਗਣ ਲੱਗੇ ਸਾਨੂੰ ਟਰਮੀਨੇਟ ਕਰ ਦਿੱਤਾ। ਗੁਰਦਾਸਪੁਰ ਜ਼ਿਲ੍ਹੇ ਦੇ ਇਹਨਾਂ ਨੇ ਆ ਮੇਰੇ ਕੋਲ ਲਿਸਟ ਹੈਗੀ ਆ, 17 ਮੁੰਡੇ ਟਰਮੀਨੇਟ ਕਰ ਦਿੱਤੇ ਆ, ਜਿਹਦੇ ਵਿੱਚ, ਠੀਕ ਆ ਜੀ, 10,000 ਰੁਪਈਆ ਸਿਕਿਉਰਿਟੀ ਉਹਨੇ ਕਰਾਈ, ਮੈਨੂੰ ਸਕਰੀਨਸ਼ਾਟ ਭੇਜਿਆ, ਬਾਕੀ 20,000 ਰੁਪਈਆ ਕਿਹਾ। ਸਾਡੀ 4-4 ਮਹੀਨੇ ਦੀ ਤਨਖਾਹ ਰੋਕ ਕੇ ਸਾਨੂੰ ਟਰਮੀਨੇਟ ਕਰਕੇ ਤੁਹਾਨੂੰ ਵੀਰ ਭਰਤੀ ਕਰਨ ਡਏ ਜੇ। ਤੁਹਾਡਾ ਭਵਿੱਖ ਬਰਬਾਦ ਕਰਕੇ ਰੱਖ ਦੇਣਾ ਜੇ ਇਹਨਾਂ ਨੇ। ਸੋਚ ਕੇ ਭਰਤੀ ਹੋਏ, ਇਹ ਕੰਪਨੀ ਕੋਲ ਜਾਇਓ। ਇਹ ਬਿਲਕੁਲ ਝੂਠ ਬੋਲਦੇ ਜੇ। ਤੁਸੀਂ ਲਿਖ ਕੇ ਦਿੱਤੀ ਆ, ਸਾਨੂੰ ਇਹ ਦੱਸੋ ਵੀ ਸਾਡੀ ਬੇਸਿਕ ਕਿੰਨੀ ਆ, ਸਾਡਾ ਡੀਏਟੀਏ, ਸਾਡੇ ਭੱਤੇ ਕਿੰਨੇ ਆ। ਠੀਕ ਆ, ਮੇਰੇ ਕੋਲ ਇਹ ਲੈਂਦੇ ਨੇ, ਉਹਨਾਂ ਨੂੰ ਪੁੱਛੋ ਜਾ ਕੇ ਅੰਦਰ ਤੁਸੀਂ।
ਇਹ ਇਹਨਾਂ ਨੇ ਕਿਹਾ, ਉਹਨਾਂ ਤੋਂ ਆਪਾਂ ਪੁੱਛਾਂਗੇ ਨਾ।
ਹਾਂਜੀ, ਉਹਨਾਂ ਨੂੰ ਪੁੱਛਿਓ। ਇਹਨਾਂ ਨੇ ਪਹਿਲਾਂ ਉਹ ਰੋਜ਼ਗਾਰ ਡਿਪਾਰਟਮੈਂਟ ਦੇ ਥਰੂ ਨਹੀਂ ਕੀਤੇ, ਡਾਇਰੈਕਟਲੀ ਕੀਤੇ ਇਹਨਾਂ ਨੇ। ਆ ਜੀ ਦਫ਼ਤਰ ਕਿਰਤ ਵਿਭਾਗ ਦੀ ਲੈਟਰ ਆ ਮੇਰੇ ਕੋਲ, ਠੀਕ ਆ। ਇਹਨਾਂ ਨੇ ਸਾਨੂੰ ਵਾਹੀਕਲ ਐਕਟ ਦੇ ਅਕਾਰਡਿੰਗ ਭਰਤੀ ਕੀਤਾ। ਇਹਦੇ ਵਿੱਚ ਮੇਰੇ ਕੋਲ ਕਾਪੀ ਲੈਣੀ ਹੋ ਲੈ ਲਿਓ ਜਿਹੜਾ ਮਰਜ਼ੀ ਮੇਰਾ ਵੀਰ। ਇਹਦੇ ਵਿੱਚ ਲਿਖਿਆ ਵੀ ਤੁਸੀਂ ਕਿਰਤ
ਤੇ ਗੁਰਦਾਸਪੁਰ ਦੇ ਜ਼ਿਲ੍ਹਾ ਰੋਜ਼ਗਾਰ ਦਫ਼ਤਰ 'ਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ 108 ਕਰਮਚਾਰੀ ਯੂਨੀਅਨ ਦੇ ਮੈਂਬਰ EMT ਅਤੇ ਐਂਬੂਲੈਂਸ ਡਰਾਈਵਰਾਂ ਦੀ ਚੱਲ ਰਹੀ ਭਰਤੀ ਨੂੰ ਰੋਕਣ ਲਈ ਪਹੁੰਚ ਗਏ। ਯੂਨੀਅਨ ਮੈਂਬਰਾਂ ਨੇ ਇਲਜ਼ਾਮ ਲਾਇਆ ਕਿ ਉਹਨਾਂ ਦਾ ਐਂਬੂਲੈਂਸ ਠੇਕਾ ਕੰਪਨੀ ਨਾਲ ਵਿਵਾਦ ਚੱਲ ਰਿਹਾ ਹੈ, ਜਿਸ ਕਾਰਨ ਉਹਨਾਂ ਨੇ ਮੋਹਾਲੀ 'ਚ ਪੱਕਾ ਮੋਰਚਾ ਲਾਇਆ ਹੋਇਆ ਹੈ, ਪਰ ਕੰਪਨੀ ਬਿਨਾਂ ਕੋਈ ਹੱਲ ਨਿਕਲਿਆਂ ਨਵੇਂ ਮੁਲਾਜ਼ਮ ਭਰਤੀ ਕਰਨ ਲੱਗੀ ਹੈ।
ਇਹ ਸਾਨੂੰ ਪਤਾ ਲੱਗਾ ਸੀਗਾ ਜੀ ਪੇਪਰ ਦੇ ਥਰੂ ਕਿ ਰੋਜ਼ਗਾਰ ਦਫ਼ਤਰ ਵਾਲੇ ਇਹ ਕੰਪਨੀ ਦੇ ਵਿੱਚ EMT ਦੇ ਪਾਇਲਟ ਦੀ ਭਰਤੀ ਕਰ ਰਹੇ ਆ। ਇਹ ਭਰਤੀ ਜਿਹੜੀ ਹੈਗੀ ਆ, ਆਪਾਂ ਰੋਕਣ ਵਾਸਤੇ DC ਸਾਹਿਬ ਨੂੰ ਲਿਖਿਆ ਸੀਗਾ ਵੀ ਇਹ ਗਲਤ ਤਰੀਕੇ ਨਾਲ ਭਰਤੀ ਕਰ ਰਿਹਾ, ਕਿਉਂਕਿ ਇਹਨਾਂ ਨੇ ਸਾਡੇ ਕੁਝ EMPLOYEES ਨੂੰ ਬਾਹਰ ਕਰ ਦਿੱਤਾ ਸਿਰਫ ਇਸ ਕਰਕੇ ਕਿ ਇਹ ਆਪਣੇ ਹੱਕਾਂ ਦੀ ਮੰਗ ਕਰਦੇ ਸੀਗੇ ਤੇ ਇਸ ਕਰਕੇ ਭਰਤੀ ਕਰ ਰਹੇ ਆ ਜੀ।
ਕਿਸ ਤਰ੍ਹਾਂ ਦੀ ਮੰਗਾਂ ਜੀ ਤੁਹਾਡੀਆਂ?
ਸਾਡੀਆਂ ਮੰਗਾਂ ਸਰ ਬਹੁਤੀਆਂ ਜ਼ਿਆਦਾ ਨਹੀਂ। ਆਪਾਂ ਨਹੀਂ ਕਹਿੰਦੇ ਸਰਕਾਰ ਨੂੰ ਕਿ ਸਾਨੂੰ ਸਰਕਾਰ ਆਪਣੇ ਅਧੀਨ ਲਵੇ, ਪਰ ਸਾਨੂੰ ਬਣਦਾ ਭੱਤਾ ਤੇ ਸਾਨੂੰ ਮਾਨ ਸਨਮਾਨ ਤਾਂ ਦਿੱਤਾ ਜਾਵੇ। ਪਰ ਇਹ ਕੰਪਨੀ ਕੀ ਕਰਦੀ ਹੈ? ਕੰਪਨੀ 12 ਘੰਟੇ ਡਿਊਟੀ ਲੈਣ ਤੋਂ ਬਾਅਦ ਵੀ 10,000, 11,000 ਸੈਲਰੀ ਇਹਨਾਂ, ਜੇ ਕੋਈ ਪੁੱਛਦਾ ਵਾ ਉਹਨੂੰ ਇਹ ਟਰਮੀਨੇਟ ਕਰ ਦਿੰਦੇ ਆ। ਹੁਣ ਵੀ ਸਾਡੀਆਂ ਮੰਗਾਂ ਦੇ ਕਰਕੇ ਹੀ ਸਾਨੂੰ 16-17 ਮੁੰਡਿਆਂ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ, ਜਿਹਦੇ ਵਿੱਚ ਕੁਝ ਪਾਇਲਟ ਨੇ, ਕੁਝ EMT ਨੇ, ਇਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ।
ਪੂਰੇ ਪੰਜਾਬ ਦੇ ਵਿੱਚ ਕਿੰਨੇ ਮੁਲਾਜ਼ਮ ਤੇ ਕਿੰਨੇ ਟਰਮੀਨੇਟ ਕੀਤੇ ਆ?
ਟੋਟਲ ਪੰਜਾਬ ਦੇ ਵਿੱਚ 325 ਦੇ ਕਰੀਬ ਐਂਬੂਲੈਂਸ ਚੱਲਦੀਆਂ ਨੇ ਤੇ 1500 EMPLOYEE ਹੈਗਾ, ਜਿਹਦੇ ਵਿੱਚ ਲਗਭਗ ਇਹਨਾਂ ਨੇ 200 225 ਦੇ ਕਰੀਬ ਜਿਹੜਾ ਵੀ ਮੰਗ ਕਰਦਾ ਵਾ ਆਪਣੇ ਹੱਕਾਂ ਦੀ, ਉਹਨੂੰ ਟਰਮੀਨੇਟ ਕਰ ਦੇਣਾ। ਔਰ ਟਰਮੀਨੇਸ਼ਨ ਵੇਖੋ, ਇਹਨਾਂ ਦੀ WhatsApp ਤੇ ਆ ਜਾਂਦੀ ਹੈ ਜੀ। ਇਹ ਕਿਸੇ ਨੂੰ ਬਾਅਦ ਚ ਸ਼ਾਇਦ ਬਾਈ ਪੋਸਟ ਭੇਜ ਦਿੰਦੇ ਹੋਣ, ਕਈਆਂ ਨੂੰ ਬਾਈ ਪੋਸਟ ਆਈਆਂ ਨੇ, ਪਰ ਜਿਹੜੀ ਮੈਨੂੰ ਟਰਮੀਨੇਸ਼ਨ ਹੈ ਜਾਂ ਮੇਰੇ ਸਾਥੀਆਂ ਨੂੰ ਟਰਮੀਨੇਸ਼ਨ ਆਈ ਹੈ, WhatsApp ਤੇ ਆ ਗਈ ਆ। ਇਹ ਜੋਗਿੰਦਰ ਸਿੰਘ CL ਆ ਜੀ, ਸਾਡਾ ਕਲਸਟਰ ਲੀਡਰ ਆ ਜੀ ਇੱਥੋਂ ਦਾ ਨਾ, ਆਪਣੀ ਪੋਸਟਾਂ ਬਣਾਈਆਂ ਨੇ। ਉਹ ਆਪੇ ਭੇਜੀ ਜਾਂਦਾ ਸਾਨੂੰ, ਕਹਿੰਦਾ ਕੰਪਨੀ ਨੇ ਸਾਨੂੰ ਭੇਜਿਆ ਵਾ, ਉਹਨਾਂ ਨੂੰ ਦੇ ਦਿਓ ਕਿਉਂਕਿ ਤੁਸੀਂ ਮੰਗ ਕਰਦੇ ਹੋ।
ਐਂਬੂਲੈਂਸ ਮੁਲਾਜ਼ਮਾਂ ਮੁਤਾਬਕ ਸਰਕਾਰ ਉਹਨਾਂ ਦਾ ਸਾਥ ਦੇ ਰਹੀ ਹੈ ਅਤੇ ਉਹਨਾਂ ਨਾਲ ਲਗਾਤਾਰ ਮੀਟਿੰਗਾਂ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਕੰਪਨੀ ਮਨਮਰਜ਼ੀਆਂ ਤੇ ਉਤਰ ਆਈ ਹੈ। ਉਹਨਾਂ ਐਲਾਨ ਕੀਤਾ ਕਿ ਜਦੋਂ ਤੱਕ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ, ਉਹ ਨਵੀਂ ਭਰਤੀ ਨਹੀਂ ਹੋਣ ਦੇਣਗੇ।
ਇਹ ਭਰਤੀ ਨੂੰ ਬਿਲਕੁਲ ਰੋਕਣਾ ਚਾਹੀਦਾ ਜੀ ਆਪਾਂ ਤੇ ਜਿਹੜੇ ਇੱਥੇ ਮੁੰਡੇ ਆਏ ਨੇ, ਕਿਉਂਕਿ ਵੇਖੋ ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬੜੀ ਆ। ਔਰ ਦੂਸਰਾ ਵੇਖੋ, ਸਾਡੇ ਪੰਜਾਬ ਦੇ EMPLOYEE ਨੂੰ ਕੱਢ ਕੇ ਕਈਆਂ ਥਾਵਾਂ ਤੇ ਇਹਨਾਂ ਨੇ ਬਿਹਾਰ, ਯੂਪੀ ਦੇ ਬੰਦੇ ਵੀ ਲਿਆ ਕੇ ਭਰਤੀ ਕੀਤੇ ਆ। ਠੀਕ ਆ ਜੀ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ, ਆਪਾਂ ਵੀ ਕਹਿੰਦੇ ਹਾਂ ਇਮਾਨਦਾਰ ਸਰਕਾਰ ਆ, ਮਾਨ ਸਾਹਿਬ ਬਹੁਤ ਇਮਾਨਦਾਰ ਨੇ, ਤੇ ਇਮਾਨਦਾਰ ਸਰਕਾਰ ਕਹਿਣ ਦੇ ਨਾਲ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਨੂੰ ਬੇਰੁਜ਼ਗਾਰ ਕਰਕੇ ਆਊਟ ਆਫ ਸਟੇਟ ਦੇ ਬੰਦਿਆਂ ਨੂੰ ਲਿਆ ਕੇ ਇੱਥੇ ਭਰਤੀ ਕਰ ਰਹੀ ਆ। ਇਹ ਦੱਸੋ ਕਿ ਜਾਇਜ਼ ਆ? ਆਪਾਂ ਦੇ ਸਾਡੀ ਤਾਂ ਸਰਕਾਰ ਕੋਲੋਂ, ਮਹਿਕਮੇ ਕੋਲੋਂ, ਹੈਲਥ ਮਿਨਿਸਟਰ ਸਾਹਿਬ ਕੋਲੋਂ ਇਹੋ ਮੰਗ ਆ ਵੀ ਇਹਨਾਂ ਤੇ ਭਰਤੀ ਦੀ ਅਗਲੇਰੀ ਰੋਕ ਲਾਈ ਜਾਏ ਜਦ ਤੱਕ ਸਾਡਾ ਫੈਸਲਾ ਨਹੀਂ ਹੁੰਦਾ।
ਉਧਰ ਉਮੀਦਵਾਰਾਂ ਦੀ ਭਰਤੀ ਕਰਨ ਆਏ ਕੰਪਨੀ ਮੁਲਾਜ਼ਮਾਂ ਮੁਤਾਬਕ ਜ਼ਿਲ੍ਹਾ ਗੁਰਦਾਸਪੁਰ 'ਚ 100 ਦੇ ਕਰੀਬ ਪਾਇਲਟਾਂ ਅਤੇ EMT ਦੀ ਲੋੜ ਹੈ, ਜਿਸ ਲਈ ਉਹਨਾਂ ਵੱਲੋਂ ਇੰਟਰਵਿਊ ਰੱਖੀ ਗਈ ਸੀ, ਜਦਕਿ ਵਿਰੋਧ ਕਰਨ ਵਾਲਿਆਂ ਬਾਰੇ ਕੰਪਨੀ ਦੇ ਮੁਲਾਜ਼ਮ ਕੁਝ ਵੀ ਬੋਲਣ ਤੋਂ ਕਤਰਾਉਂਦੇ ਨਜ਼ਰ ਆਏ।
ਸਰ, ਇਸ ਤਰ੍ਹਾਂ ਜੀ, ਹੁਣ ਮੈਨੂੰ ਤਾਂ ਹਜੇ ਥੋੜ੍ਹਾ ਟਾਈਮ ਹੀ ਹੋਇਆ ਜੀ ਕੰਪਨੀ ਦੇ ਵਿੱਚ। ਇਹਨਾਂ ਨਾਲ ਹੁਣ ਕਿਸੇ ਨੇ ਰੋਂਗ ਕਮਿਊਨੀਕੇਸ਼ਨਸ ਕੀਤੀਆਂ ਹੋਣੀਆਂ ਜਾਂ ਇਹਨਾਂ ਦੀ ਐਕਸਪੈਕਟੇਸ਼ਨ ਜ਼ਿਆਦਾ ਹੋਏਗੀ, ਤੇ ਹੁਣ ਉਹ ਗੌਰਮੈਂਟ ਇਹਨਾਂ ਨੂੰ ਸੈਲਰੀ ਨਹੀਂ ਦੇ ਪਾ ਰਹੀ ਜਾਂ ਗੌਰਮੈਂਟ ਦੀ ਦੇ ਪਾ ਰਹੀ ਜਾਂ ਗੌਰਮੈਂਟ ਦਾ ਲੇਬਰ ਡਿਪਾਰਟਮੈਂਟ ਜੋ ਸਾਨੂੰ ਐਡਵਾਈਸ ਕਰਦਾ ਹੈ, ਜੋ ਐਡਵਾਈਜ਼ਰੀ ਸਾਨੂੰ ਦਿੰਦਾ ਹੈ, ਅਸੀਂ ਉਸ ਅਕੋਰਡਿੰਗ ਹੀ ਇਹਨਾਂ ਨੂੰ ਸੈਲਰੀ ਦੇ ਪਾਉਂਦੇ ਹਾਂ। ਤੇ ਹੁਣ ਤਾਂ ਦੇਖੋ ਸਰ, ਇਹਦੇ ਵਿੱਚ ਕੁਝ
ਜਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਸਾਨੂੰ ਕੱਢ ਦਿੱਤਾ ਗਿਆ ਵਾ, ਲੇਕਿਨ ਸਾਡੀ ਜਿਹੜੀ ਕੋਰਟ 'ਚ ਵੀ ਗੱਲ ਚੱਲਦੀ ਪਈ ਹੈ ਕੰਪਨੀ ਦੇ ਨਾਲ, ਸਰਕਾਰ ਨਾਲ ਵੀ ਗੱਲ ਚੱਲਦੀ ਪਈ ਹੈ, ਲੇਕਿਨ ਸਾਨੂੰ ਕੱਢਣ ਤੋਂ ਬਾਅਦ ਦੂਜੀ ਨਵੀਂ ਭਰਤੀ ਕੀਤੀ ਜਾ ਰਹੀ, ਡਾਇਰੈਕਟ ਕੀਤੀ ਜਾ ਰਹੀ ਹੈ।
ਸਰ, ਇਸ ਤਰ੍ਹਾਂ ਹੁੰਦਾ ਨਾ ਜੀ, ਮੈਂ ਤਾਂ ਇੱਕ ਆਪਣੇ ਜੋ ਮੇਰਾ HR department ਹੈ ਤੇ ਮੈਨੂੰ ਜੋ ਮੇਰੇ ਬੌਸ ਆਰਡਰ ਕਰਦੇ ਨੇ, ਮੈਂ ਉਹ ਫੋਲੋ ਕਰਨੇ ਨੇ। ਤਾਂ ਹੁਣ ਉਹਨਾਂ ਦੀ ਗੱਲ ਕਿਸ ਕਿਸ ਨਾਲ ਚੱਲਦੀ ਪਈ ਹੈ, ਮੈਨੂੰ ਇਸ ਬਾਰੇ ਨਹੀਂ ਪਤਾ ਹੈਗਾ। ਬਟ ਇਹਦੇ ਵਿੱਚ ਕੀ ਹੈਗਾ ਵੀ ਜੇ ਉਹਨਾਂ ਨੂੰ ਕੋਈ ਗੱਲ ਚੱਲਦੀ ਵੀ ਹੈਗੀ ਹੈ ਤਾਂ ਉਹ ਉਹਨਾਂ ਦਾ ਡਜ਼ਨਟ ਮੈਟਰ ਹੈ। ਮੇਰੇ ਨਾਲ ਜੋ ਆ ਕੇ ਗੱਲ ਕਰਨਗੇ ਤਾਂ ਮੈਂ ਉਹਦੇ ਉੱਪਰ ਕੁਛ ਨਾ ਕੁਛ ਤਾਂ ਰਿਐਕਟ ਕਰਾਂਗਾ ਹੀ।
ਦੱਸ ਦਈਏ ਕਿ 108 ਕਰਮਚਾਰੀਆਂ ਵੱਲੋਂ ਮੋਹਾਲੀ 'ਚ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦਾ ਕਿ ਅੱਜ 34ਵਾਂ ਦਿਨ ਸੀ। ਮੁਲਾਜ਼ਮਾਂ ਦੀ ਮੰਗ ਹੈ ਕਿ ਕੰਪਨੀ ਵੱਲੋਂ ਕੱਢੇ ਗਏ ਡਰਾਈਵਰਾਂ ਅਤੇ ਦੂਜੇ ਸਟਾਫ ਨੂੰ ਮੁੜ ਬਹਾਲ ਕੀਤਾ ਜਾਵੇ, ਨਾਲ ਹੀ ਉਹਨਾਂ ਤੋਂ 8 ਘੰਟੇ ਦੀ ਡਿਊਟੀ ਕਰਵਾਈ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.